ਆਹ ਦੇਖੋ ਕਿੰਨੇ ਆ ਗਏ ਬੱਚੇ। ਇਹਨਾਂ ਨੇ ਆਪਣੀ ਮੰਮੀ ਦਾ ਭੁਲੇਖਾ ਖਾਧਾ। ਚਲੋ ਚਲੋ ਚਲੋ, ਭੱਜੋ ਭੱਜੋ। ਆਹ ਇੱਕ ਪੈਰ ਤੇ ਲਿਆ ਹੈ। ਕਿੰਨੀ ਠੰਡ ਦੇ ਵਿੱਚ ਵਿਚਾਰੇ ਬੈਠੇ ਇੱਥੇ, ਇਹਦੀ ਆ ਬੂਟੇ ਦੇ ਥੱਲੇ ਬੈਠੇ ਆ। ਬਹੁਤ ਜ਼ਿਆਦਾ ਠੰਡ ਆ, ਪੂਰਾ ਕੋਰਾ ਅੱਜ ਪਿਆ, ਇੰਨੀ ਹਵਾ ਚੱਲਦੀ, ਬਹੁਤ ਜ਼ਿਆਦਾ ਠੰਡ ਆ। ਇਹ ਵਿਚਾਰੇ ਮੇਰੇ ਕੋਲ ਆਏ ਭੱਜੇ, ਸ਼ਾਇਦ ਮੰਮੀ ਦਾ ਭੁਲੇਖਾ ਖਾਧਾ ਇਹਨਾਂ ਨੇ ਆਪਣੀ ਦਾ। ਓ ਹੋ ਹੋ ਹੋ, ਇਹਨਾਂ ਨੂੰ ਦਿੰਨੇ ਆ ਖਾਣ ਨੂੰ ਬਿਸਕੁਟ, ਜੇ ਖਾ ਲੈਂਦੇ ਬਿਸਕੁਟ ਆ ਤੇ ਦਿੰਨੇ ਇਹਨਾਂ ਨੂੰ। ਆਜੋ ਆਜੋ ਆਜੋ, ਖਾ ਲਓ ਖਾ ਲਓ ਖਾ ਲਓ ਖਾ ਲਓ ਖਾ ਲਓ। ਇਹਨੂੰ ਪਤਾ ਨਹੀਂ ਲੱਗਦਾ, ਇਹ ਤਾਂ ਪੈਰਾਂ ਨੂੰ ਚੁੰਬੜ ਗਏ। ਖਾ ਲਓ ਖਾ ਲਓ ਖਾ ਲਓ ਖਾ ਲਓ, ਉਹ ਖਾ ਲਓ ਵਾਹਿਗੁਰੂ, ਖਾ ਲਓ, ਮੇਰੇ ਕੋ ਕੀ ਆ, ਉਹ ਬਿਸਕੁਟ ਖਾ ਲਓ। ਇਹਨੂੰ ਤਾਂ ਪਤਾ ਨਹੀਂ ਲੱਗਾ ਇਹ ਤਾਂ ਆ ਗਏ ਕਿੰਨੇ ਜਾਣੇ। ਦੇਖੋ ਕਿੰਨੇ ਆ ਗਏ, ਮੇਰੇ ਪੈਰ ਪੈਰਾਂ ਨੂੰ ਚੱਟਣ ਲੱਗ ਗਏ। ਓ ਹੋ ਹੋ ਹੋ, ਕੰਬਦੇ ਵੀ ਆ, ਠੰਡ ਬੜੀ ਆ। ਓ ਹੋਏ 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 ਹੋਏ, ਨਿੱਕਾ ਜਿਹਾ ਪੈਂਦਾ। ਆ ਦੇਖੋ, ਹਾਂ ਹਾਂ, ਕੀ ਆ ਕੀ ਆ ਕੀ ਆ, ਹਾਂ ਆ ਦੇਖੋ ਨਿੱਕਾ ਜਿਹਾ ਕਿੰਨਾ। ਦੇਖੋ, ਹਾਂ ਖਾ ਲਓ ਖਾ ਲਓ, ਉਹ ਵੇ ਉਹ ਵੇ ਖਾਂਦਾ ਇੱਕ ਬਿਸਕੁਟ, ਖਾ ਲਓ। ਹਾਂ ਕੀ ਆ, ਹਾਏ ਹਾਏ, ਨਿੱਕਾ ਜਿਹਾ ਪੈਂਦਾ। ਆਜਾ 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 ਆਜਾ, ਓਹੋ, ਖਾ ਲਓ ਖਾ ਲਓ ਖਾ ਲਓ। ਉਹ ਉਹਦੇ ਇੱਕ ਖਾਂਦਾ, ਇਹਨਾਂ ਦੂਜਿਆਂ ਨੂੰ ਪਤਾ ਨਹੀਂ ਲੱਗਦਾ, ਖੇਲਦੇ ਆ। ਓਏ ਹੋ, ਲੜਨ ਲੱਗੇ ਵੀ। ਓਏ ਆਹ ਖਾ ਲਓ, ਓਏ ਆਹ ਖਾ ਲਓ, ਲੈ ਖਾ ਲਾ ਖਾ ਲਾ ਖਾ ਲਾ ਖਾ ਲਾ ਖਾ ਲਾ ਖਾ ਲਾ। ਓਏ ਕਿੰਨਾ ਕੰਬਦਾ। ਵਾਹਿਗੁਰੂ ਮਿਹਰ ਕਰੀ ਵਾਹਿਗੁਰੂ। ਆਹ ਮੇਰਾ ਬੂਟ ਚੱਟੀ ਜਾਂਦਾ। ਖਾ ਲਾ ਖਾ ਲਓ, ਆਹ ਦੇ ਆ ਲਓ, ਖਾਓ ਖਾਓ, ਖਾ ਲੈ ਫੜ ਤੂੰ ਖਾ ਲੈ, ਫੜ ਖਾ ਖਾ ਲਾ ਖਾ ਲਾ, ਖਾਓ ਖਾਓ ਖਾਓ। ਵਾਹਿਗੁਰੂ ਸਤਨਾਮ। ਆ ਲੈ ਫੜ, ਲੈ ਫੜ, ਤੂੰ ਵੀ ਖਾ, ਫੜ ਖਾ ਲਓ। ਘਾਹ ਖਾਈ ਜਾਂਦਾ, ਖਾ ਲੈ, ਖਾ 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 ਮੇਰਾ ਖਾ ਬੱਚਾ। ਵਾਹਿਗੁਰੂ ਵਾਹਿਗੁਰੂ ਮਿਹਰ ਕਰੀ। ਆ ਦੇ ਚੱਟਦਾ। ਵਾਹਿਗੁਰੂ ਵਾਹਿਗੁਰੂ ਬੱਚਿਆਂ ਤੇ ਮਿਹਰ ਕਰੀ, ਸਤਨਾਮ ਵਾਹਿਗੁਰੂ।
ਤੇ ਇਹਨਾਂ ਨੂੰ ਦੋਸਤੋ ਪਾਏ ਸੀ ਬਿਸਕੁਟ ਦੇ, ਤੇ ਵਿਚਾਰੇ ਪਤਾ ਨਹੀਂ ਲੱਗਦਾ, ਖਾਂਦੇ ਨਹੀਂ। ਤੇ ਮੰਮੀ ਲਈ ਬਿਸਕੁਟ ਆਂਦੇ ਸੀ ਇਹਨਾਂ ਲਈ, ਮਾਂ ਲਈ, ਉਹ ਪਤਾ ਨਹੀਂ ਕਿੱਥੇ ਗਈ ਹੋਈ ਆ। ਚਲੋ ਇਸੇ ਨਾਲ ਹੀ ਦੋਸਤੋ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਹ ਇੱਕ ਭੱਜਾ ਆਉਂਦਾ ਹੋਰ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।